ਵੇਖਾਂ ਵੀਰ ਨੇ ਕੀ ਕੀਤਾ ਵਾ। ਬੱਤੀ ਆਉਂਦੀ ਹੋਵੇ ਫੇਰ ਹੀ ਮਿਸਤਰੀ ਦੇ ਵੀ ਆਉਣ ਦਾ ਫਾਇਦਾ ਵਾ। ਬੱਤੀ ਤੇ ਮੈਨੂੰ ਲੱਗਦਾ ਹੀ ਨਹੀਂ ਆਉਣ ਡਈ ਤੇ। ਇਹੋ ਹੀ ਖੋਲਿਆ ਵੀਰ ਨੇ ਇੱਧਰਲਾ ਸਟਾਰਟਰ, ਇਹਦੇ 'ਚ ਹੀ ਹੋਣਾ ਵਾ। ਹਾਂ, ਆਈ ਉਹ ਤਾਰ ਵੇਖ ਜੁੜੀ ਵੀ, ਮਾਰ ਕੇ ਲਾਈਟ ਲੂਟ ਹੀ ਤੁਸੀਂ ਵੇਖ ਲਓ ਆ, ਉਦਾਂ ਹੀ ਜੁੜੀ ਉਹ ਤਾਰ ਮਾੜੀ ਜੀ, ਤੇ ਉਹਨੇ ਤੇ ਮਾਰਨੇ ਆ ਧੂਆਂ ਤੇ ਮਾਰਨਾ ਹੀ ਆ ਜਦੋਂ ਫਿਰ ਤਾਰ ਜੁੜੀ ਹੋਣੀ ਆ। ਚੱਲ ਵੇਖਾਂ ਪਲਾਸ ਪਲੂਸ ਆ ਪਿਆ ਈ। ਵੀ ਇਹ ਕਿੰਨਾ ਕੁ ਕੰਮ ਹੀ, ਮਾੜਾ ਜਿਹਾ ਵੀਰ ਹੱਥ ਵੀ ਹਿਲਾ ਲਿਆ ਕਰ ਤੂੰ ਕਿਤੇ, ਹੈਂ? ਕੰਮ ਤੇ ਹੱਥ ਹਿਲਾਇਆ ਹੀ ਹੋਣਾ, ਉਦਾਂ ਤੇ ਹੋਣਾ ਨਹੀਂ। ਦੱਸ ਆ ਕਿੰਨਾ ਕੁ ਕੰਮ ਸੀ ਉਹ। ਹੁਣ ਬੱਤੀ ਆਉਂਦੀ ਤੇ ਉਦਾਂ ਚੱਲ ਜਾਣਾ, ਧੂੰਆਂ ਨਿਕਲਣ ਡਿਆ, ਧੂੰਆਂ ਨਿਕਲਣ ਡਿਆ। ਉਦਾਂ ਹੀ ਮਾੜੀ ਜੀ ਝਾਤੀ ਜੀ ਮਾਰ ਕੇ ਤੇ ਵੀਰ ਚਲ ਗਿਆ। ਵੇਖ ਲਾ ਕੰਮ ਨੂੰ ਨਾ ਉਹ ਗੱਲ ਵੀ ਹੱਥ ਲਾ ਕੇ ਨਹੀਂ ਖੁਸ਼। ਮੈਂ ਹੋਈ ਕਰਾਂ ਜੋ ਕਰਾਂ ਤੇ ਫੇਰ ਗੱਲ ਕਾਦੀ ਵੀ ਭਾਰ ਹੀ ਮੇਰੇ ਤੇ ਆ, ਸਾਰੀ ਟੈਨਸ਼ਨ ਹੀ ਮੇਰੀ ਆ। ਤੇ ਮਿਸਤਰੀ ਹਲੇ ਤੱਕ ਨਹੀਂ ਉਹ ਭੇਜਿਆ, ਹੈਂ? ਘੰਟਾ ਹੋ ਗਿਆ ਈ ਓ। ਹੁਣ ਕਰਾਂ ਫੋਨ ਵੀ ਨਾ ਭੇਜੀ, ਫਿਰ ਰਹਿਣ ਦੇ ਪਰਾਂ, ਬੱਤੀ ਆਉਂਦੀ ਚੱਲ ਹੀ ਜਾਣੀ ਆ ਇਹ। ਹਾਂ ਵੀਰ, ਕਿੱਥੇ? ਉਹ ਆਹੋ, ਉਹ ਵੀਰ ਸਟਾਰਟਰ ਕਿਤੇ, ਉਹ ਨਹੀਂ ਭਰਾਵਾ, ਉਹਦੇ ਹੱਥ ਲਾਉਣ ਵਾਲੀ ਗੱਲ ਸੀਗੀ, ਖੋਲ ਕੇ ਵੇਂਹਦੇ ਤੇ ਤਾਰ ਇੱਕ ਜੁੜੀ ਸੀ ਉਹ। ਆਹੋ, ਤਾਂ ਧੂੰਆਂ ਨਿਕਲਿਆ ਵਾ। ਮੈਂ ਕੋਈ ਨਹੀਂ ਕਰਤੀ ਆ ਵੀ ਰਹਿਣ ਦੋ ਮਿਸਤਰੀ ਨੂੰ, ਐਵੇਂ ਪੈਸੇ ਖੜਨੇ ਨੇ ਵਾਧੂ ਦੇ, ਨਾ ਭੇਜਿਓ, ਤੁਸੀਂ ਕਰੋ ਆਪਣਾ ਕੰਮ। ਆ ਚੱਲ ਪੈਣੀ, ਮੈਂ ਮੋਟਰ ਤੇ ਹੀ ਆ, ਜਦੋਂ ਬੱਤੀ ਆਊ ਮੈਂ ਛੱਡ ਕੇ ਜਾਣਾ ਘਰ ਨੂੰ, ਕੋਈ ਨਹੀਂ। ਠੀਕ ਆ, ਚੱਲ ਲੈ ਆਇਓ ਫਿਰ ਬੀ ਲਾ ਦਈਏ ਫਿਰ। ਠੀਕ ਆ। ਆਹੋ, ਆ ਜਾਣੀ ਆ ਬੱਤੀ, ਹੋਰ ਘੰਟੇ ਤੱਕ ਆ ਜੂਗੀ ਤੇ ਫਿਰ ਮੈਂ ਲਿਆਉਣਾ ਟਰੈਕਟਰ ਵਾਲੇ ਨੂੰ, ਕਰਦਾ ਫੋਨ ਉਹਨੂੰ ਵੀ ਛੱਡ ਜਾ ਭਰਾ, ਆ ਬੀਜਣੀ ਆਪਾਂ ਪਨੀਰੀ। ਚੱਲ ਲਿਆ ਦੋ, ਲਿਆ ਦੋ ਫਿਰ। ਠੀਕ ਆ, ਓਕੇ।
ਦੂਜਿਆਂ ਦੀ ਨੀਂਦ ਹਰਾਮ ਕਰਕੇ ਤੇ ਮੈਡਮ ਜੀ ਕਿੱਦਾਂ ਪਏ ਜੇ?
ਕੀ ਹੋਇਆ ਮੰਮੀ?
ਹੋਣਾ ਕੀ ਆ, ਇੰਨਾ ਕਲੇਸ਼ ਪਾਇਆ, ਨਿੱਤ ਦਾ ਕਲੇਸ਼ ਰਹਿੰਦਾ ਤੇਰਾ, ਚੰਦ ਚੜਾਤਾ ਈ।
ਅੱਗ ਕਿਹੜੀ ਬੜੀ ਆ, ਮਹਾਂ ਕਿ ਜੇ ਤੇ ਉਹ ਬੋਲਦੀ ਤੇ ਮਹਾਂ ਜੇ ਉੱਠਦੀ।
ਕੀ ਕੀਤਾ ਹੁਣ ਮੈਂ ਕੀ ਕਰਤਾ ਜੇ?
ਕਰਨਾ ਕੀ, ਨਿੱਤ ਦਾ ਕਲੇਸ਼ ਹੀ ਕਲੇਸ਼, ਕਿਸੇ ਬ- ਕਿਸੇ ਨਾ ਕਿਸੇ ਬੰਨੇ ਤੇ ਲੱਗਣਾ ਸੀ। ਉਧਰ ਪਤਾ ਨਹੀਂ ਮੋਟਰ ਛੱਡ ਗਈ ਕਿ ਸਟਾਰਟਰ ਸੜ ਗਿਆ ਹੀ ਹੁਣ।
ਮੈਂ ਕੀ ਕਰ ਦਿੱਤਾ? ਨਹੀਂ ਕਰਨ ਵਾਲਾ ਰਿਹਾ ਹੀ ਕੁਛ ਨਹੀਂ। ਹੁਣ ਪਤਾ ਕਿੰਨਾ ਖਰਚਾ ਪੈ ਜਾਣਾ।
ਤੇ ਮੈਂ ਕਿਹੜੀ ਉੱਥੇ ਜਾ ਕੇ ਮੋਟਰ ਛੱਡਤੀ? ਹੁਣ ਇਹ ਨਾ ਕਿ ਵੀ ਤੂੰ ਮੋਟਰ ਤੇ ਵੀ ਗਈ, ਮੈਂ ਤੇ ਹੁਣ ਘਰੇ ਹੀ।
ਮੋ
ਮੇਰੀ ਸੁਣ ਗੱਲ, ਲੋਕੀ ਆਂਦੇ ਹੁੰਦੇ ਕਲੇ ਕਲੰਦਰ ਵਸੇ ਤੇ ਘੜਿਓਂ ਪਾਣੀ ਨੱਸੇ, ਠੀਕ ਆ? ਜਦੋਂ ਘਰ 'ਚ ਚੌਵੀ ਘੰਟੇ ਕਲੇ ਰਹਿਣੀ ਤੇ ਕੋਈ ਨਾ ਕੋਈ ਨੁਕਸਾਨ ਤੇ ਮੰਮੀ ਹੋਇਆ ਹੀ ਰਹਿੰਦਾ, ਕਿਸੇ ਨਾ ਕਿਸੇ ਪਾਸੇ ਤੇ ਪੈਂਦੀ ਆ।
ਇੰਨੀ ਸ਼ੁਕਰ ਕਰ, ਚਲੋ ਫਿਰ ਵੀ ਅਸੀਂ ਮਹਾਰਾਜ ਦਾ ਸ਼ੁਕਰ ਕਰਦੇ ਆ, ਮੁੰਡੇ ਰੋਜ਼ ਬੰਬੀ ਤੇ ਜਾਂਦੇ ਸੀ, ਨੁਕਸਾਨ ਹੋਰ ਨਹੀਂ ਕੋਈ ਹੋਇਆ। ਇੰਨਾ ਵਾ ਵੀ ਚੱਲ ਮੋਟਰ ਦੀ ਕੋਈ ਗੱਲ ਨਹੀਂ, ਮੋਟਰ ਤੇ ਫੇਰ ਬਣਾ ਲਾਂਗੇ, ਚੀਜ਼ ਤੇ ਫੇਰ ਆ ਜਾਂਦੀ ਆ। ਜਿਹੜੀ ਲੜਾਈ ਹੈ ਚੌਵੀ ਘੰਟੇ ਦੀ ਨਹੀਂ ਚੰਗੀ ਹੁੰਦੀ।
ਤੇ ਮੰਮੀ ਮੈਂ ਕਿਹੜਾ ਪਾਉਂਦੀ ਆ ਲੜਾਈ? ਤੁਸੀਂ ਉਹਨੂੰ ਕਹਿ ਦਿਆ ਕਰੋ ਹਾਂ ਸਾਬੀ ਨੂੰ, ਬਾਹਰੋਂ ਤੇ ਉਹਨੂੰ ਤੁਸੀਂ ਸਿਖਾ ਕੇ ਭੇਜ ਦਿੰਦੇ ਜੇ ਮੇਰੇ ਲਾਗੇ।
ਸੁੱਖ ਆ ਹਰ ਵਾਰੀ ਆ ਮੇਰੇ ਤੇ ਇਲਜ਼ਾਮ ਲਾਉਂਦੀ ਆ। ਉਹ ਮੇਰੇ ਲਾਗੇ ਬੜਾ ਪੈਂਦਾ ਨਾ ਜਿਹਨੂੰ ਮੈਂ ਸਿਖਾਉਂਦੀ ਆ, ਉਹ ਨਿਆਣਾ ਦੁੱਧ ਚੁੰਗਦਾ, ਉਹਨੂੰ ਪਤਾ ਹੀ ਨਹੀਂ ਆ।
ਪਹਿਲਾਂ ਤੇ ਮੰਮੀ
ਤੁਸੀਂ ਸਿਖਾ ਕੇ ਘੱਲ ਦਿੰਦੇ ਨਾ, ਵਿੱਚ ਮੈਂ ਵੀ ਨਾਲ ਹੀ ਆਈ ਹੋਈ।
ਦੀਦੀ ਮੈਂ ਤੁਹਾਨੂੰ ਨਹੀਂ ਕਿਹਾ, ਪਰ ਉਹਦਾ ਮੰਮੀ ਨਾਲ ਘੱਟ ਤੁਸੀਂ ਵੀ ਨਹੀਂ ਜੇ ਕਰਨ ਦੇ।
ਮੈਂ
ਆ ਚਾਰ ਵਾਰੀ
ਬਹੁਤ ਸੋਹਣੀ ਗੱਲ ਹੈ ਤੇਰੀ। ਮੈਂ ਗੱਲਾਂ ਝੂਠੀਆਂ ਨਹੀਂ ਆਂਦੀ, ਮੈਂ ਮਾਰਦੀ ਮੂੰਹ ਤੇ, ਮੁੜ ਕੇ ਸਾਰੇ ਆਂਦੇ ਬੋਲਦੀ ਬੋਲਦੀ ਆ।
ਗੁਰਮੀਤ, ਇਹਦਾ ਚੌਥਾ ਨਾ ਹੋ ਗਿਆ ਵਾ ਸ਼ਬਦ, ਚੌਥੀ ਵਾਰੀ ਮੈਨੂੰ ਕਹਿਤਾ ਇਹਨੇ ਵੀ ਤੁਸੀਂ ਸਿਖਾਲ ਕੇ ਘੱਲ ਦੇ ਜੇ।
ਤੇ ਮੈਨੂੰ ਵੀ ਆਂਦੀ ਤੂੰ ਵੀ ਘੱਟ ਨਹੀਂ, ਤੇ ਫਿਰ ਕੋਈ ਗੱਲ ਨਹੀਂ, ਹਜੇ ਤੇ ਅਸੀਂ ਸਾਰਾ ਕੁਝ ਸੰਭਾਲਦੇ ਆ, ਤੇਰੇ ਕੋਲ ਵੀ ਆਣ ਕੇ ਬਹਿੰਦੇ ਤੇ ਫਿਰ ਵੇਖ ਲਈ।
ਅਜੇ ਵੀ ਸੁਧਰ ਜਾ, ਸੁਧਰਨਾ ਤੈਨੂੰ ਮੈਂ ਇੰਨੀ ਗੱਲ ਨਹੀਂ, ਅਜੇ ਵੀ ਸੁਧਰ ਜਾ।
ਹਾਏ ਮੰਮੀ, ਮੈਂ ਵਿਗੜੀ ਕਿਹੜੇ ਪਾਸਿਓਂ? ਕੀ ਕੀਤਾ ਵਾ ਮੈਂ ਜਿਹੜਾ ਆਣ ਕੇ ਮੈਨੂੰ ਕਹਿ ਦਿੰਦਾ ਸੁਧਰ ਜਾ ਸੁਧਰ ਜਾ ਵਿਗੜੀ? ਮੇਰੇ ਪਿਓ ਦੇ ਘਰ ਤੇ ਉਹਨੂੰ ਕੋਈ ਲਾਮਾ ਮੇਰਾ ਮਿਲਿਆ ਨਹੀਂ, ਇੱਥੇ ਆਣ ਕੇ ਤੁਹਾਡੇ ਘਰ ਹੀ ਮੈਂ ਵਿਗੜ ਗਈ।
ਸਾਡੀ ਘਾਟ ਆ ਵੀ ਜਿਹੜੀ ਅਸੀਂ ਪਿਓ ਦੇ ਘਰ ਲਾਮਾ ਨਹੀਂ ਦੇਣ ਦੇ। ਹਾਂ ਵੀ ਸਾਡੀ ਵੀ ਬੇਇੱਜ਼ਤੀ ਹੋਊਗੀ, ਸਾਡੀ ਨੌ ਧੀ ਦੀ ਵੀ ਹੋਊਗੀ, ਤਦ ਕਰਕੇ ਅਸੀਂ ਲਾਮਾ ਨਹੀਂ ਦਿੰਦੇ ਉੱਥੇ।
ਇਹ ਭਲਮਾਨਸੀ ਸਾਡੀ ਨਹੀਂ ਤੂੰ ਸਮਝਣ ਦੀ ਤੇ ਆਨੀ ਮੇਰੇ ਪਿਓ ਦੇ ਘਰ ਕੋਈ ਲਾਮਾ ਨਹੀਂ ਦਿੰਦਾ, ਇਹ ਸਾਡੀ ਭਲਮਾਨਸੀ ਹੈ।
ਸ਼ੁਕਰ ਕਰ ਅਜੇ ਤੇਰੇ ਪਿਓ ਦੇ ਘਰ ਲਾਮਾ ਨਹੀਂ ਦਿੰਦਾ, ਜਿੱਦਣ ਪਿਓ ਦੇ ਘਰ ਗਿਆ ਲਾਮਾ, ਤੇਰੇ ਪਿਓ ਨੇ ਨੌ ਥਾਂ ਮਰ ਜਾਣਾ।
ਤੇ ਪਹਿਲਾਂ ਤਾਂ ਸਾਨੂੰ ਕੀ ਪਤਾ ਪਿਓ ਦੇ ਘਰ ਕੋਈ ਲਾਮਾ ਆਉਂਦਾ ਸੀ ਕਿ ਨਹੀਂ ਆਉਂਦਾ।
ਨਹੀਂ ਹੁਣ ਤੁਹਾਨੂੰ ਅੱਜ ਕੋਈ ਮੰਮੀ ਹੁਣ ਗੱਲ ਨਹੀਂ ਲੱਭੀ ਰਹਿੰਦੀ ਖੁੰਦੀ, ਤੁਸੀਂ ਆ ਮੋਟਰ ਵਾਲੀ ਗੱਲ ਲੈ ਕੇ ਮੇਰੇ ਵੱਲ ਆ ਗਏ ਜੀ। ਹੋਰ ਨਹੀਂ ਕੋਈ ਗੱਲ ਲੱਭੀ ਅੱਜ ਮੇਰੇ ਤੇ ਇਲਜ਼ਾਮ ਲਾਉਣ ਨੂੰ ਤੁਹਾਨੂੰ?
ਤੂੰ ਹੀ
ਇਲਜ਼ਾਮ ਲਾਉਣ ਦੇ ਤੇ
ਨਹੀਂ, ਤੂੰ ਹੀ ਸਿਆਣੀ ਰਹਿ ਗਈ। ਅੰਦਰ ਬੈਠੀ ਬੈਠੀ ਇਹੋ ਦਿਮਾਗ ਲੜਾਉਂਦੀ ਰਹਿਣੀ, ਇਹੋ ਹੀ ਸੋਚਾਂ ਸੋਚਦੀ ਰਹਿਣੀ ਵੀ ਮੈਂ ਕੀ ਜਵਾਬ ਦੇਣਾ। ਟਕੇ ਟਕੇ ਦਾ ਜਵਾਬ ਹੁਣ ਤੂੰ ਦੇਣ ਲੱਗ ਗਈ ਗਾੜੀਆਂ ਮੰਮੀ ਨੂੰ।
ਉਹਨੂੰ ਇਹ-
ਚੱਲ ਮੈਂ ਤੇ ਤੇਰੀ ਜਠਾਣੀ ਆ, ਸ਼ਰੀਕੇ ਦਾ ਸਾਕ ਆ, ਦੇ ਜਿੰਨੇ ਦਿੱਤੇ ਜਾਂਦੇ ਆ। ਜਿਹੜਾ ਕੋਈ ਤੈਨੂੰ ਸਿਖਾਉਂਦਾ ਵੀ ਗਾੜੀਆਂ ਜਵਾਬ ਦਿਆ ਕਰ, ਕੌਣ ਸਿਖਾਉਂਦਾ ਤੈਨੂੰ ਇੰਨੀਆਂ ਗੱਲਾਂ?
ਦੀਦੀ ਮੈਂ ਦੀਦੀ ਮੈਂ ਤਾਂ ਤੁਹਾਨੂੰ ਕਦੀ ਸ਼ਰੀਕਾ ਕਿਹਾ ਹੀ ਨਹੀਂ, ਮੈਂ ਤਾਂ ਤੁਹਾਨੂੰ ਆਪਣੀ ਸਮਝਦੀ ਆ।
ਆਪਣੀ ਸਮਝਿਆ ਨਹੀਂ ਆ, ਸਰੀਕਾ ਸਮਝਿਆ ਨਹੀਂ ਆ, ਆਪਣੀ ਸਮਝਦੀ ਹੋਵੇਂ ਤਾਂ ਭੈਣਾਂ ਭੈਣਾਂ ਬਣ ਕੇ ਰਹੋ। ਭੈਣਾਂ ਵਾਲਾ ਤਾਂ ਤੁਹਾਡੇ ਵਿੱਚ ਦੋ ਤੇਰੀ ਤਾਂ ਨਹੀਂ ਹੈਗਾ ਮਾਸਾ ਵੀ।
ਆ
ਉਦਾਂ ਆਂਦੀ ਮੈਂ ਭੈਣ ਬਣ ਕੇ ਮੈਂ ਸ਼ਰੀਕਾ ਨਹੀਂ ਸਮਝਣ ਡਈ, ਤੇ ਉਹ ਤਰ੍ਹਾਂ ਦੀ ਤੁਸੀਂ ਸਿਖਾ ਕੇ ਘੱਲਦੀਆਂ ਜੇ। ਸ਼ਰੀਕੇ 'ਚ ਇਹੋ ਹੀ ਗੱਲਾਂ ਕਰੀਦੀਆਂ ਵੀ ਤੁਸੀਂ ਸਿਖਾਉਂਦੇ ਜੇ ਮੈਨੂੰ, ਤੁਸੀਂ ਮਰਵਾਉਂਦੇ ਜੇ।
ਮਿਹਣੇ ਸ਼ਰੀਕੇ ਮਾਰਦੇ ਹੁੰਦੇ ਆ, ਭੈਣਾਂ ਨੀ ਮਿਹਣੇ ਮਾਰਦੇ ਕਦੀ। ਸੁਣੀਆਂ ਸੁਣੀਆਂ ਕਦੀ ਭੈਣਾਂ ਨੇ ਮਿਹਣੇ ਮਾਰੇ?
ਤੇ ਮੰਮੀ ਮੈਂ ਕਿਹੜਾ ਮਿਹਣਾ ਮਾਰਿਆ ਵਾ ਦੀਦੀ ਨੂੰ, ਮੈਨੂੰ ਵੀ ਦੱਸੋ ਨਾ।
ਰਹਿੰਦਾ ਕਿਹੜਾ ਜਿਹੜਾ ਨਹੀਂ ਮਾਰਿਆ ਅਜੇ ਤੱਕ?
ਹੁਣ ਇਹੋ ਹੀ ਗੱਲਾਂ ਇਹਨੇ ਕਰਨੀਆਂ। ਕੋਈ ਧੀ ਪੁੱਤ ਦੀ ਤੇ ਆਸ ਨਾ ਹੋਈ ਇਹਦੇ ਕੋਲੋਂ, ਤੇ ਕਰਨਾ ਤੇ ਇਹੋ ਕੁਛ ਹੀ ਆ ਇਹਨੇ।
ਦੀਦੀ ਤੁਸੀਂ ਵੀ ਬਸ ਮੈਨੂੰ ਆਹੀ ਨਿਆਣੇ ਦਾ ਸੁਣਾਉਂਦੇ ਰਹਿੰਦੇ, ਮੰਮੀ ਵੀ। ਮੈਂ ਦੱਸ ਕਿੱਥੋਂ ਲੈ ਆਵਾਂ? ਇਹ ਤਾਂ ਰੱਬ ਦੀ ਮਰਜ਼ੀ, ਜਦੋਂ ਉਹਨੇ ਦੇਣਾ ਉਦੋਂ ਹੀ ਹੋਣਾ ਆ।
ਰੱਬ ਦੀ ਮਰਜ਼ੀ ਨਹੀਂ ਹੁੰਦੀ, ਆਪਣਾ ਹੀਲਾ ਵਸੀਲਾ ਹੁੰਦਾ ਵਾ, ਕੱਲੀ ਰੱਬ ਦੀ ਮਰਜ਼ੀ ਨਹੀਂ ਹੁੰਦੀ।
ਕੀ ਪਤਾ ਕਿਹੋ ਜਿਹਾ। ਰੱਬ ਤੇ ਹੀ ਸੁੱਟ ਛੱਡ ਕੱਲੇ ਤੇ, ਆਪਣੀਆਂ ਵੀ ਮਰਜ਼ੀਆਂ ਹੁੰਦੀਆਂ ਨੇ। ਉਹ ਤੇ ਤੁਹਾਨੂੰ ਕੋਈ ਫਿਕਰ ਹੈ ਨਹੀਂਗਾ। ਇਹ ਤੈਨੂੰ ਜਵਾਬ ਦੇਣਾ ਆਉਂਦਾ ਵੀ ਤੂੰ ਵੀ ਦੀਦੀ ਕਰਦੀ ਆ, ਤੂੰ ਵੀ ਕਰਾਉਣੀ ਆ, ਮੰਮੀ ਨੂੰ ਵੀ ਠੋਕ ਠੋਕ ਜਵਾਬ ਦੇਨੀ।
ਇਹੋ ਹੀ ਨਾ ਭੈਣਾਂ ਭੈਣਾਂ ਬਣ ਕੇ ਰਹੋ ਨਾ, ਇੱਕ ਦੂਜੀ ਭੈਣਾਂ ਭੈਣਾਂ ਸਲਾਹ ਕਰ ਸਕਦੀਆਂ, ਹਾਂ ਭੈਣ ਦੀਦੀ ਕਿੱਥੋਂ ਦਵਾਈ ਲਿਆਉਣੀ, ਕਿੱਦਾਂ ਜਾਣਾ, ਮੇਰੇ ਨਾਲ ਜਾਏਗੇ, ਤੁਸੀਂ ਜਾਓਗੇ, ਮੰਮੀ ਜਾਓਗੇ। ਇਹਦੇ ਵਿੱਚ ਤੇ ਤੇਰੇ ਕੋਲ ਇਹ ਜੋੜਨ ਵਾਲਾ ਪੰਦ ਤੇ ਹੈ ਨਹੀਂ, ਤੋੜਨ ਵਾਲਾ ਪੰਦ ਹੈਗਾ ਤੇਰੇ ਵਿੱਚ।
ਚਲੋ ਠੀਕ ਆ ਮੰਮੀ, ਮੈਂ ਨਹੀਂ ਕਰਨਾ ਚਾਹੁੰਦੀ ਨਿਆਣਾ, ਬਸ ਇਹੀ ਸੁਣਨਾ ਇਹਨਾਂ ਦੀ, ਸੁਣ ਲਓ ਫਿਰ।
ਸੁਣ ਲਓ,
ਤੇਰੇ ਵਿੱਚ ਹੈ ਸਾਨੂੰ ਆਸ ਕੀ ਇਹੋ ਹੀ, ਅੱਜ ਉਹ ਵੀ ਸੁਣ ਲਈ ਆ। ਕਿਉਂ, ਵਜ੍ਹਾ ਕੀ ਹੈ ਇਹ ਦੱਸ ਨਾ,
ਇਹਦਾ ਕਰਨਾ ਵੀ ਕੀ ਜੇ ਫਿਰ? ਜੇ ਇਹਨੇ ਕਰਨਾ ਨਹੀਂ ਚਾਹੁੰਦੀ ਤੇ ਫਿਰ ਜਾ ਤੂੰ ਵੀ।
ਵਜ੍ਹਾ ਕੀ ਹੈ ਇਹਦੇ ਵਿੱਚ, ਜਵਾਬ ਦੇ ਮੈਨੂੰ, ਇਹਦੇ ਵਿੱਚ ਰੀਜਨ ਕੀ ਆ? ਹੁਣ ਮੂੰਹ ਨੂੰ ਤਾਲਾ ਲੱਗ ਗਿਆ ਵਾ।
ਰੀਜ਼ਨ ਮੈਂ ਤੁਹਾਨੂੰ ਦੱਸਤਾ, ਜਦੋਂ ਹੋਊਗਾ ਤੇ ਹੋ ਜੇ, ਨਹੀਂ ਹੋਊਗਾ ਤੇ ਨਹੀਂ ਸਹੀ।
ਤੇ ਫਿਰ ਤੈਨੂੰ ਵੀ ਅਸੀਂ ਕੀ ਕਰਨਾ, ਜਾ ਕੇ ਦਫਾ ਹੋ ਫਿਰ, ਅਸੀਂ ਤੈਨੂੰ ਕੀ ਕਰਨਾ ਵਾ? ਮਰ ਜਾ ਕੇ ਜਿੱਥੇ ਮਰਨਾ ਵਾ। ਵਿਹਲੀ ਨੂੰ ਰੋਟੀਆਂ ਖਵਾਲਣ ਨੂੰ ਲਿਆਂਦਾ ਨਹੀਂ, ਆਪਣੇ ਘਰ ਦੇ ਅੰਸਾਂ ਵਧਣ ਨੂੰ ਲਿਆਂਦਾ ਸੀ ਤੈਨੂੰ। ਬੜੀ ਵਧੀਆ ਕਰਤੂਤ ਕਰਨ ਡਈ ਆ, ਤੇਰਾ ਮੂੰਹ ਨਹੀਂ ਵੇਖਣਾ ਸੀ, ਦਫਾ ਹੋ ਜਾ ਕੇ। ਗੁਰਮੀਤ ਕੀ ਗੱਲ ਆ, ਮੂੰਹ ਲਟਕਾ ਕੇ ਬਹਿ ਗਈ ਆਂ?
ਬਹਿਣਾ ਹੀ ਆ ਮੰਮੀ, ਕਿੰਨੀਆਂ ਗੱਲਾਂ ਉਹਨੇ ਕਰ ਛੜੀਆਂ, ਕਿੰਨੀ ਉਹਦੀ ਹਿੰਮਤ ਵੱਧ ਗਈ ਆ। ਵੱਜੀਆਂ ਕੀ ਦੋ ਦੀ ਹੋਰ ਹਿੰਮਤ ਵੱਧ ਗਈ ਆ, ਤੇ ਤੁਹਾਡੇ ਤੋਂ ਵੀ ਨੀ ਕੋਈ ਆਖਿਆ ਗਿਆ ਗਾੜੀ।
ਮੈਂ ਕੀ ਆਖਣਾ ਸੀ, ਮੈਂ ਇਹ ਆਨੀ ਆ ਵੀ ਚੱਲ ਸੁਧਰ ਜੇ ਕੰਮ ਅਜੇ ਤੱਕ, ਪਰ ਨਹੀਂ ਮੈਨੂੰ ਨਹੀਂ ਜਿੱਥੋਂ
ਤੁਸੀਂ ਸੁਧਾਰਨ ਤੇ ਹੀ ਆਹ ਦੇਣ ਲੱਗੇ ਰਹੋ, ਸੁਧਰ ਗਿਆ। ਠੋਕ ਠੋਕ ਕੇ ਅਗਲੀ ਨੇ ਤੁਹਾਡੇ ਸਾਹਮਣੇ ਮੈਨੂੰ ਵੀ ਜਵਾਬ ਦਿੱਤਾ, ਤੁਹਾਨੂੰ ਵੀ ਦਿੱਤੇ।
ਜਿਹੜੇ ਕੰਮ ਦੀ ਆਸ ਨਹੀਂ ਉਹਦਾ ਵੀ ਜਵਾਬ ਦੇਤਾ ਉਹਨੇ ਅੱਜ।
ਆਹੋ, ਤੇ ਤੁਸੀਂ ਉਹਦਾ ਮਾਨ ਚ ਸੁਣ ਕੇ ਉੱਠ ਕੇ ਆ ਗਏ।
ਮਾਨ ਤੇ ਸੁਣ ਕੇ ਉੱਠ ਕੇ ਨਹੀਂ ਆਈ, ਮੈਂ ਖਾਤਰਦਾਰੀ ਕਰਕੇ ਆਈ ਤੇਰੇ ਮਗਰੋਂ।
ਚੰਗੀ ਖਾਤਰਦਾਰੀ ਕਰਨ ਡਿਆ ਜੇ, ਇਹੋ ਜਿਹੀ ਖਾਤਰਦਾਰੀ ਆ ਜਿਹੜੀ ਜ਼ਬਾਨ ਲੜਾਉਣੀ ਉਹਦੇ ਨਾਲ, ਇਹੋ ਜਿਹੀ ਖਾਤਰਦਾਰੀ ਦਾ ਉਹਨੂੰ ਕੋਈ ਅਸਰ ਨਹੀਂ ਹੈਗਾ।
ਫਿਰ ਮੈਂ ਇੰਨੀ ਗੱਲ ਕਹਿ ਆਈ ਆ, ਮੈਂ ਕਿਹਾ ਜੋ ਸਾਨੂੰ ਵਾਰਸ ਹੀ ਨਹੀਂ ਦੇਣਾ ਘਰ ਦਾ ਤੇ ਫਿਰ ਤੈਨੂੰ ਅਸੀਂ ਲਿਆ ਕੇ ਰੱਖ ਕੇ ਅਚਾਰ ਪਾਉਣਾ ਤੇਰਾ।
ਤੁਹਾਡੇ ਨਾਲੋਂ ਜ਼ਿਆਦਾ ਤੇ ਮੈਂ ਉਹਦੀ ਕਰ ਦਿੰਨੀ ਆ।
ਪਾਓ ਚਾਰ ਕੇ ਪਾਉਣਾ ਕਿਉਂ ਨਹੀਂ ਠੋਕ ਕੇ ਤੇ ਉਹਨੇ ਤੁਹਾਡੇ ਮੂੰਹ ਤੇ ਜਵਾਬ ਦੇ ਦਿੱਤਾ।
ਠੋਕ ਕੇ ਦੇਤਾ ਤੇ ਕੋਈ ਨਹੀਂ ਫਿਰ।
ਇਹਦੇ ਚਾਲ ਚੱਲਣ ਹੈ ਹੀ ਨਹੀਂ। ਜੇ ਬੱਚਾ ਹੋਊ ਤੈਨੂੰ ਵੱਜਣਾ ਪਊ, ਉਦਾਂ ਜਦੋਂ ਮਰਜ਼ੀ ਸਾਬੀ ਛੱਡ ਕੇ ਚਲੀ ਤੇ ਜਾਊਗੀ।
ਚਲੀ ਜਾਊਗੀ, ਬਸ ਚਾਹੁੰਦੀ ਇਹੋ ਕੁਛ ਵਾ, ਪਰ ਇਹ ਮੈਂ ਇਹਦੇ ਇਰਾਦੇ ਕਿਤੇ ਜਾਣ ਨਹੀਂ ਦੇਣੇ ਵੀ ਇਹ ਹੋ ਜਾਣਗੇ, ਇਹਦੀਆਂ ਮਰਜ਼ੀਆਂ ਨਹੀਂ ਹੁੰਦੀਆਂ ਹੁਣ ਗਾਂਹ ਗਾਂਹ।
ਇਹ ਨਹੀਂ ਹੋਣਾ ਵੀ ਸਾਬੀ ਦੇ ਨਾਂ ਲੱਗੀ ਰਵੇ ਤੇ ਮਸਤੀਆਂ ਕਿਤੇ ਹੋਰ ਕਰਦੀ ਰਵੇ।
ਏਦਾਂ ਨਹੀਂ ਹੁੰਦਾ। ਅੱਗੇ ਗੁਰਮੀਤ ਮੇਰਾ ਧਿਆਨ ਨਹੀਂ, ਹੁਣ ਇਹਦੇ ਵੱਲ ਧਿਆਨ ਹੋ ਗਿਆ, ਹੁਣ ਮੈਂ ਹਟਾ ਲੂੰਗੀ ਇਹਨੂੰ।
ਵੇਖੋ ਇਹਦੀ ਕਮੀ ਆ, ਇਹ ਆਪ ਨਹੀਂ ਬੱਚਾ ਕਰਦੀ ਕਿ ਜਾਂ ਰੱਬੋਂ ਕਮੀ ਆ ਕੋਈ?
ਕੋਈ ਨਹੀਂ, ਮੈਂ ਲੈ ਕੇ ਜਾਨੀ ਆ ਨਾ ਕਿਤੇ ਡਾਕਟਰ।
ਹਾਂ, ਇਹਦੇ ਚੈੱਕਅਪ ਵਗੈਰਾ ਕਰਵਾਓ, ਕਰਵਾ ਕੇ ਜੇ ਨਹੀਂ ਆ ਨਾ, ਜੇ ਇਹਦੀ ਮਰਜ਼ੀ ਨਹੀਂ ਹੈਗੀ ਤੇ ਇਹਨੂੰ ਘਰੋਂ ਕੱਢੋ, ਵਿਆਹ ਲਾਂਗੇ ਹੋਰ ਥਾਂ ਵਿਆਹਿਆ ਜਾਊਗਾ।
ਹਾਂ, ਉਹੀ ਨਾ, ਉਹ ਵਿਆਹੁਣ ਨੂੰ ਤੇ ਕੁੜੀਆਂ ਵਾਧੂ, ਕਿਹੜੀਆਂ ਕੁੜੀਆਂ ਹੈ ਨਹੀਂ, ਹੀਰੇ ਵਰਗਾ ਮੇਰਾ ਪੁੱਤ ਵਾ।
ਹਾਂ, ਕੁੜੀਆਂ ਮਰ ਗਈਆਂ ਜਿਹੜੀਆਂ ਸਾਨੂੰ ਕੁੜੀ ਨਾ ਕੋਈ ਲੱਭੂਗੀ।
ਪਰ ਇਹ ਆ ਵੀ ਹੁਣ ਮੈਂ ਇੱਕ ਵਾਰੀ ਡਾਕਟਰਾਂ ਕੋਲ ਸ਼ੱਕ ਕੱਢ ਕੇ ਵੀ ਇਹ ਆਪਣੀ ਮਰਜ਼ੀ ਨਾਲ ਨਹੀਂ ਹੋਣਾ ਚਾਹੁੰਦੀ ਕਿ ਓਦਾਂ ਹੀ ਨਹੀਂ ਹੁੰਦਾ, ਜੇ ਓਦਾਂ ਨਾ ਹੋਊਗਾ ਫਿਰ ਚੱਲ ਦਵਾਈ ਦਵਾਈ ਖਵਾ ਲਾਂਗੇ।
ਜਦੋਂ ਅਸੀਂ ਆਖਣ ਡਏ ਆ ਵੀ ਦਵਾਈ ਬੂਟੀ ਹੋ ਜਾਊ ਤੇ ਇਹਨੂੰ ਤੰਗੀ ਆ।
ਇਹਨੂੰ ਤੰਗੀ ਪਤਾ ਨਹੀਂ ਕਾਹਦੀ ਹੈ, ਜਦੋਂ ਪੈਸਾ ਤੇ ਅਸੀਂ ਦੇਣਾ ਵਾ, ਸਾਰਾ ਕੁਝ ਅਸੀਂ ਕਰਨਾ ਵਾ, ਖੜਨੀ ਵੀ ਅਸੀਂ, ਲਿਆਉਣੀ ਵੀ ਅਸੀਂ, ਇਹਨੂੰ ਤੰਗੀ ਕਾਹਦੀ? ਸਾਡੇ ਨਾਲ ਜਾਂਦਿਆਂ ਪੀੜ ਹੁੰਦੀ ਇਹਨੂੰ।
ਇਹਨੇ ਮੈਨੂੰ ਲੱਗਦਾ ਹੁਣ ਤੁਹਾਡੇ ਕੋਲ ਵੀ ਗਲ ਘਟਾਇਆ ਕਰਨਾ, ਅੱਗੇ ਤੇ ਇਕੱਲੇ ਸਾਬੀ ਕੋਲੋਂ ਖਾਂਦੀ ਆ।
ਸਾਬੀ ਕੋਲ ਨਹੀਂ ਸੁੱਤਰ ਆਉਣਾ ਕੰਮ ਹੁਣ, ਸਾਬੀ ਨੇ ਲਾ ਲਈ ਆਪਣੀ ਵਾਹ।
ਮੇਰੇ ਤੇ ਪੈਰਾਂ ਹੱਥੋਂ ਮਿੱਟੀ ਨਿਕਲ ਗਈ ਆ।
ਮਿੱਟੀ ਕੱਢਣ ਦੀ ਲੋੜ ਨਹੀਂ, ਮਿੱਟੀ ਉਹਦੇ ਪੈਰਾਂ ਥੱਲੋਂ ਕੱਢਾਂਗੇ ਤੇ ਟੈਨਸ਼ਨ ਨਾ ਲੈ ਕਿਸੇ ਗੱਲ ਦੀ।
ਵੀ ਕਿੰਨਾ ਬੋਲਦੀ, ਕਿੱਦਾਂ ਮੈਨੂੰ ਬੋਲੀ ਆ, ਅੱਜ ਇਹਦੀ ਹਿੰਮਤ ਨਹੀਂ ਹੁੰਦੀ ਕਦੀ ਬੋਲਣ ਦੀ। ਇਹ
ਤੂੰ ਟੈਨਸ਼ਨ ਨਾ ਲੈ ਪੁੱਤ, ਕੋਈ ਗੱਲ ਨਹੀਂ, ਮੈਂ ਹੈਗੀ ਆ ਨਾ, ਮੈਂ ਇੰਨਾ ਕੁ ਸੂਤਰ ਉਹਨੂੰ ਕਰ ਸਕਦੀ ਆ।
ਮੰਮੀ ਵੀ ਦੋ ਕੁ ਗੱਲਾਂ ਕਰ ਲੈਂਦੀ ਆ ਉਹਦੇ ਸਾਹਮਣੇ, ਐ ਮੂੰਹ ਕਰਕੇ ਚੁੱਪ ਕੀਤੀ ਰਹਿੰਦੀ ਵੀ ਹੁਣ ਮੈਂ ਕੀ ਆਖਾਂ ਇਹਨੂੰ, ਗੱਲ ਹੀ ਨਹੀਂ ਆਉਂਦੀ ਗਾੜੀ ਮੰਮੀ ਨਾਲ। ਹਾਏ ਮੇਰੀ ਤੇ ਅੱਜ ਉਹਨੇ ਚੰਗੀ ਕਰ ਦਿੱਤੀ। ਦੱਸ ਕਿਤੇ ਮੇਰੇ ਤੇ ਹੀ ਨਾ ਛੱਪਾ ਪਾਉਂਦੀ, ਮੈਂ ਪਾਉਣ ਨਹੀਂ ਦਿੰਦੀ। ਮੈਂ ਵੀ ਗੁੱਤੜੀ ਜੀ ਘੁਮਾ ਦੇਣੀ ਫਿਰ।
ਕੀ ਇਕੱਲੀ ਬੈਠੀ ਗੱਲਾਂ ਕਰੀ ਜਾਂਦੀ?
ਗੱਲਾਂ ਕੀ ਕਰਨੀਆਂ ਵਾ, ਕੁਛ ਵੀ ਨਹੀਂ।
ਹਾਂ,
ਉਹ ਤੇ ਇੰਨੀ ਜ਼ਬਾਨ ਲੜਾਉਣ ਡਈ ਸੁੱਖ, ਕਿਤੇ ਕੋਈ ਹਿਸਾਬ ਨਹੀਂ। ਹੁਣ ਤੇ ਅੱਜ ਮੇਰਾ ਫੱਕਾ ਹੀ ਨਹੀਂ ਛੱਡਿਆ ਕੋਈ।
ਕਿਉਂ, ਕੀ ਕਹਿੰਦੀ ਤੈਨੂੰ?
ਤੁਸੀਂ ਵੀ ਆਨੇ ਸੀ ਬੜੀ ਚੰਗੀ ਬੜੀ ਚੰਗੀ, ਇੰਨਾ ਮੈਨੂੰ ਬੋਲੀ, ਮੈਂ ਤਾਂ ਕੁਛ ਆਖਿਆ ਵੀ ਨਹੀਂ। ਮੰਮੀ ਗਏ ਤੇ ਮੈਂ ਤੇ ਚੁੱਪ ਕਰਕੇ ਬੈਠੀ ਸੀ ਉੱਥੇ, ਤੇ ਆਖਣ ਲੱਗੀ ਮੰਮੀ ਆਂਦੀ ਵੀ ਤੁਸੀਂ ਕੋਈ ਅੱਗੇ ਵਾਸਤੇ ਨਹੀਂ ਸੋਚਦੇ। ਆਂਦੀ ਨਹੀਂ ਹੁੰਦਾ ਤੇ ਨਾ ਸਹੀ, ਮੈਂ ਤਾਂ ਨਹੀਂ ਕਰਦੀ। ਆਹੀ ਬੱਚੇ ਬੱਚੇ ਦੀਆਂ ਗੱਲਾਂ, ਉਹੀ ਦਿਮਾਗ ਖਰਾਬ ਹੋਇਆ ਉਹਦਾ।
ਤੇ ਤੁਹਾਨੂੰ ਕੀ ਲੋੜ ਕਰਨ ਦੀ ਤੁਹਾਨੂੰ ਐਵੇਂ ਖਾਲੀ ਗੱਲਾਂ ਬਾਤਾਂ, ਤੁਸੀਂ ਐਵੇਂ ਇਹੋ ਜਿਹੀਆਂ ਇਹੋ ਜਿਹੀਆਂ ਗੱਲਾਂ ਨਾ ਕਰਿਆ ਕਰੋ, ਤੁਹਾਨੂੰ ਕੋਈ ਜ਼ਰੂਰੀ ਗੱਲਾਂ ਕਰਨੀਆਂ ਤੁਸੀਂ?
ਹਾਂ ਹਾਏ, ਤੁਹਾਡੇ ਤੇ ਵੀ ਕੋਈ ਅਸਰ ਨਹੀਂ ਹੈਗਾ। ਉਹ ਵੀ ਨਿਆਣਾ ਜਿਹਾ ਬਾਹਰ ਕਮਾਈ ਕਰਦਾ ਫਿਰਦਾ, ਭੱਜਾ ਫਿਰਦਾ ਵਾ, ਤੇ ਇਹ ਆ ਵੀ ਸਾਨੂੰ ਨਹੀਂ ਹੈਗਾ ਵੀ ਕਿੰਨਾ ਚਿਰ ਵਿਆਹ ਨੂੰ ਹੋ ਗਿਆ ਤੇ ਕੋਈ ਉਹਦੀ ਵੀ ਗਾੜੀ ਅਣਸਾ ਵਧੇ।
ਤੇ ਕੋਈ ਗੱਲ ਨਹੀਂ ਆ।
ਕੋਈ ਗੱਲ ਨਹੀਂ ਆ ਤੁਹਾਨੂੰ ਤੇ ਕੋਈ ਗੱਲ ਨਹੀਂ, ਸਾਰਿਆਂ ਨੂੰ ਦੀਦੀ ਆ। ਉਹਦੇ ਚਾਲ ਚੱਲਣ ਨਹੀਂ ਚੰਗੇ ਹੈਗੇ। ਨਿਆਣਾ ਹੋ ਗਿਆ ਤੈਨੂੰ ਵੱਜਣਾ ਪੈਣਾ ਇੱਥੇ, ਨਿਆਣੇ ਵੱਲ ਵੇਖਣਾ ਪੈਣਾ। ਫੇਰ ਵੀ ਕਿੱਡੀ ਵੀ ਮਾਂ ਹੋਵੇ ਨਾ ਉਹੋ ਜਿਹੀ, ਤੇ ਉਹਨੂੰ ਫੇਰ ਵੀ ਨਿਆਣੇ ਦਾ ਤਰਸ ਆ ਜਾਂਦਾ। ਤੇ ਜੇ ਹੋਊ ਹੀ ਨਾ ਤੇ ਸਾਨੂੰ ਇੱਥੇ ਤਰਸ ਕਾਹਦਾ, ਜਦੋਂ ਮਰਜ਼ੀ ਚੱਲੇ ਤੇ ਜਾਵਾਂਗੇ।
ਤੁਹਾਨੂੰ ਲੱਗਦਾ ਐਵੇਂ ਬੇਫਜ਼ੂਲ ਗੱਲ ਕਰੀ ਜਾਂਦੇ ਆ। ਅਗਲਾ ਦਾ ਹੋਊਗਾ ਕੋਈ, ਅਗਲਾ ਸਾਬੀ ਨੇ ਵੀ ਕੋਈ ਸਲਾਹ ਕੀਤੀ ਹੋਊ ਕਿ ਵੀ ਚੱਲ ਕੋਈ ਗੱਲ ਨਹੀਂ, ਹਾਲੀ ਟਾਈਮ ਕੱਢ ਲੈਨੇ ਆ ਤੇ ਆਹੋ।
ਆਹੋ, ਸਲਾਹ ਮੈਂ ਨਹੀਂ ਤੁਹਾਨੂੰ ਪੁੱਛ ਕੇ ਸਲਾਹਾਂ ਸਾਬੀ ਨੇ ਕੀਤੀਆਂ ਵਾਂ ਕਿ ਕੰਮ ਕਰੋ ਜਾ ਕੇ। ਸਾਬੀ ਤੇ ਆਪ ਗੋਡੇ ਗੋਡੇ ਤੰਗ ਆ ਉਹਦੇ ਹੱਥੋਂ।
ਤੰਗ ਉਹ ਕਾਹਦਾ ਵਾ? ਤੰਗ ਹੋਵੇ ਤੇ ਇਦਾਂ ਹੀ ਦਵੇ। ਉਹਦਾ ਰਿਸ਼ਤਾ ਨਹੀਂ ਹੁੰਦਾ ਸੀ ਪਹਿਲਾਂ, ਮਹਾ ਮਹਾ ਉਹਨੂੰ ਜੁੜੀ ਆ ਤੇ ਚੌਵੀ ਘੰਟੇ ਤੇ ਘਰੇ ਵੜਿਆ ਰਹਿੰਦਾ ਵਾ, ਬਾਹਰ ਦੇ ਕੰਮ ਦਾ ਕੋਈ ਫਿਕਰ ਨਹੀਂ ਹੈਗਾ।
ਕਰਦਾ ਵਾ ਬਾਹਰ ਦੇ ਕੰਮ ਵੀ, ਰਿਸ਼ਤਾ ਨਹੀਂ ਹੀ ਹੁੰਦਾ। ਉਵੇਂ ਹੀ ਸਾਡੀ ਮੰਮੀ ਨੇ ਅੱਤ ਚੁੱਕੀ ਸੀ। ਕਿਹੜੀ ਗੱਲੋਂ? ਕੋਈ ਜ਼ਮੀਨ ਭਾਂਡਾ ਨਹੀਂ ਸੀ ਸਾਡਾ ਹੈਗਾ, ਕੀ ਨਹੀਂ ਸੀ ਹੈਗਾ?
ਜ਼ਮੀਨ ਭਾਂਡਾ ਸਾਰਾ ਕੁਝ ਹੈਗਾ ਸੀ ਤੇ ਤਾਂ ਵੀ ਉਹ ਜੇ ਲੈਣਾ ਸੀ ਤੇ ਫਿਰ ਵੇਖ ਕੇ ਚੱਜਦਾ ਲੈਂਦੇ ਫਿਰ, ਜਦੋਂ ਪਹਿਲਾਂ ਤੁਹਾਨੂੰ ਪਤਾ ਸੀ ਤੇ।
ਰਿਸ਼ਤਾ ਨਹੀਂ ਹੁੰਦਾ। ਉਹ ਸਾਨੂੰ ਕੀ ਪਤਾ ਸੀ ਮਰ ਗਈ ਵਿਚੋਲਣ ਖਾਪਣੀ, ਸਾਨੂੰ ਕੀ ਪਤਾ ਸੀ ਇਹੋ ਜਿਹੀ ਆ ਇਹ।
ਹੁਣ ਮੈਂ ਮੈਂ ਹਰਚੋਲ ਗਿਆ, ਉੱਥੋਂ ਮੈਂ ਮੇਰੀ ਪੈਂਟ ਲਿਬੜ ਗਈ, ਬੁਰੇ ਹਾਲ ਮੇਰੇ ਉੱਥੇ, ਤੇ ਮੈਂ ਮਹਾ ਕੰਮ ਨਿਬੇੜ ਕੇ ਮੋਟਰ ਦਾ ਆਇਆ ਵਾਂ। ਉੱਥੇ ਜਵਾਨ ਜੀ ਮੋਟਰ ਤੇ ਹੀ ਪਤਾ ਨਹੀਂ ਵੀ ਕਦੋਂ ਪਹੁੰਚਿਆ ਕਦੋਂ ਨਹੀਂ ਪਹੁੰਚਿਆ, ਮੈਨੂੰ ਕੋਈ ਪਤਾ ਨਹੀਂ ਹੈਗਾ।
ਪਹੁੰਚਿਆ ਮੋਟਰ ਤੇ, ਮੋਟਰ ਦੇ ਕੰਮ ਕਰੋ ਆਪਣੇ ਜਿਹੜੇ ਕਰਨੇ, ਸਾਨੂੰ ਆਪਣੀ ਘਰ ਦੀ ਟੈਨਸ਼ਨ ਪਈ, ਤੁਸੀਂ ਮੋਟਰਾਂ ਦੀਆਂ ਗੱਲਾਂ ਲੈ ਕੇ।
ਘਰ ਦੀ ਕਿਹੜੀ ਟੈਨਸ਼ਨ ਪੈ ਗਈ ਤੈਨੂੰ ਦੱਸ ਭਲਾ? ਉਹ ਯਾਰ ਨਿੱਕੀਆਂ ਨਿੱਕੀਆਂ ਗੱਲਾਂ ਹੁੰਦੀਆਂ ਰਹਿੰਦੀਆਂ ਘਰ ਦੇ ਵਿੱਚ।
ਉਹ ਯਾਰ ਉਹਨੇ ਅੱਜ ਮੈਨੂੰ ਗੱਲਾਂ ਬੜੀਆਂ ਕੀਤੀਆਂ ਨੇ, ਮੈਨੂੰ ਨਾ ਜ਼ਿਆਦਾ ਬੁਲਾਓ, ਮੈਨੂੰ ਬਹੁਤ ਅੱਜ ਗੱਲਾਂ ਕੀਤੀਆਂ ਨੇ, ਮੇਰੇ ਸਾਹਮਣੇ ਬੋਲੀ ਅੱਜ ਇਹ।
ਚੱਲ ਮੈਂ ਪੁੱਛ ਲੈਣਾ ਕੀ ਬੋਲੀ ਹੈ। ਆਹੋ, ਮੈਂ ਪੁੱਛ ਲੈਣਾ ਜਾ ਕੇ ਕੀ ਕਹਿੰਦੀ ਤੈਨੂੰ, ਮੈਂ ਗੱਲ ਕਰ
ਆਹੋ, ਤੁਸੀਂ ਹੇਜ ਜਗਾ ਲਓ ਜਾ ਕੇ, ਤੁਸੀਂ ਪੁੱਛ ਲਓ ਜਾ ਕੇ, ਸੁਣ ਲਓ ਕਿ ਚਾਰ ਤੁਸੀਂ ਵੀ ਠੰਡ ਪੈ ਜਾਊ ਤੁਹਾਨੂੰ ਵੀ। ਬੈਠੇ ਰਹੋ ਰਮਾਨ ਨਾਲ, ਪੁੱਛਣ ਜਾਣਾ ਤੁਸੀਂ।
ਮੈਂ ਕਿਉਂ, ਮੈਨੂੰ ਕੀ ਹੋ ਚੱਲਿਆ?
ਆਹੋ, ਤੁਸੀਂ ਪੁੱਛੇ ਬਿਨਾਂ ਰਹਿੰਦੇ ਆ? ਤੁਸੀਂ ਤੇ ਰਹਿ ਹੀ ਨਹੀਂ ਸਕਦੇ ਪੁੱਛੇ ਬਿਨਾਂ।
ਤੇ ਕੀ ਹੋ ਚੱਲਿਆ ਵਾ? ਜਾ ਕੇ ਪੁੱਛ ਲੈਣਾ। ਮੈਂ ਪੁੱਛਦਾ ਉਹਨੂੰ ਵੀ ਕੀ ਗੱਲ ਆ ਪੁੱਤ, ਵੀ ਘ- ਘਰ ਦੇ ਵਿੱਚ ਰਹਿਣਾ ਵਾ ਤੇ ਚੰਗੀ ਤਰ੍ਹਾਂ ਲਓ ਘਰ ਦੇ ਕਲਾਸ।
ਆਹੋ, ਤੁਸੀਂ ਧੀ ਪੁੱਤ ਤੇ ਜਿੰਨਾ ਚਿਰ ਪਿਆਰ ਨਾ ਜਤਾ ਲਓ ਆਪਣਾ, ਜਿੰਨਾ ਚਿਰ ਉਹਦਾ ਪਿਓ ਬਣ ਨਾ ਲਓ, ਤੁਹਾਨੂੰ ਓਨਾ ਚਿਰ ਸਿਦਕ ਨਹੀਂ ਆਉਂਦਾ।
ਤੇ ਫਿਰ ਕੀ ਹੋ ਚੱਲਿਆ? ਘਰ ਦੇ ਵਿੱਚ ਵੱਡਾ ਬੰ- ਵੱਡਾ ਜਿਹੜਾ ਹੁੰਦਾ ਵਾ ਉਹ ਸਾਰਿਆਂ ਦੇ ਬਰਾਬਰ ਹੀ ਹੁੰਦਾ ਵਾ।
ਆਹੋ, ਹੁਣ ਸਾਰਿਆਂ ਦੇ ਬਰਾਬਰ ਸਮਝ ਲੂ ਤੁਹਾਨੂੰ, ਮੈਨੂੰ ਤੇ ਉਹਨੇ ਸਮਝਿਆ ਨਹੀਂ ਮਾਂ, ਤੁਹਾਨੂੰ ਪਿਓ ਸਮਝ ਲੂ। ਮੈਨੂੰ ਤਾਂ ਉਹਨੇ ਦਿੱਤੇ ਅੱਗੇ ਲੰਮੀ ਜ਼ਬਾਨ ਚੱਲਦੀ, ਉਹਨੇ ਜਵਾਬ ਦਿੱਤੇ ਆ ਠੋਕ ਠੋਕ ਕੇ ਗਾੜੀਆਂ ਕਿ ਤੂੰ ਹੀ ਕਰਾਉਣੀ ਜੋ ਕਰਾਉਣੀ। ਜਾਓ ਜਾ ਕੇ ਪੁੱਛ ਲਓ, ਤੇ ਮੇਰੇ ਨਾਲ ਬੋਲਣ ਦੀ ਲੋੜ ਨਹੀਂ।
ਚਲੋ ਪੁੱਛਦਾ ਮੈਂ, ਕੋਈ ਗੱਲ ਨੀ।
ਖਬਰਦਾਰ ਫਿਰ ਜੇ ਮੇਰੇ ਨਾਲ ਬੋਲੇ ਤੇ ਜਾਓ ਤੇ ਨਾਲ ਸਲਾਹਾਂ ਕਰ ਲਓ ਜਾ ਕੇ।
ਸੁੱਖ,
ਹਾਂਜੀ ਵੀਰ ਜੀ।
ਮੈਂ ਬਾਰ-ਬਾਰ ਤੇ ਬਥੇਰੀਆਂ ਗੱਲਾਂ ਸੁਣਦਾ ਵਾਂ, ਤੇ ਤੂੰ ਮੇਰੀ ਗੱਲ ਸੁਣ ਭੈਣ ਬਣ ਕੇ, ਜਿਹੜੀ ਘਰ ਦੇ ਵਿੱਚ ਕੋਈ ਗੱਲ ਚੱਲਦੀ ਆ ਉਹ ਮੈਨੂੰ ਤੂੰ ਦੱਸ ਵੀ ਚੰਗੀ ਤਰ੍ਹਾਂ ਕੀ ਗੱਲ ਚੱਲਦੀ ਆ।
ਵੀਰ ਜੀ, ਗੱਲ ਤੇ ਕੋਈ ਵੀ ਨਹੀਂ ਚੱਲਦੀ। ਆ ਮੰਮੀ ਦਾ ਤਾਂ ਤੁਹਾਨੂੰ ਪਤਾ ਤੇ ਸਾਬੀ ਦਾ ਵੀ ਤੁਹਾਨੂੰ ਪਤਾ ਵੀ ਉਹ ਤੋਂ ਵੱਧ ਦਿਮਾਗ ਪੁੱਠਾ ਆ। ਮੈਂ ਸਬਜ਼ੀ ਲੈਣ ਚਲ ਗਈ ਆ ਇੱਕ ਦਿਨ ਕੱਲ, ਤੇ ਉਹ ਤੋਂ ਗੱਲ ਇਹਨਾਂ ਨੇ ਬਣਾ ਲਈ। ਇੱਕ ਦਿਨ ਮੈਂ ਆਪਣੇ ਡੈਡੀ ਨਾਲ ਗੱਲ ਕਰਨ ਡਈ ਸੀ ਤੇ ਤੁਹਾਨੂੰ ਪਤਾ ਮੰਮੀ ਵੀ ਫਿਰ ਕਹਿੰਦੇ, ਗੁੱਸੇ ਹੁੰਦੇ ਵੀ ਤੂੰ ਡੈਡੀ ਨੂੰ ਆ ਘਰ ਦੀ ਗੱਲ ਨਹੀਂ ਦੱਸਣੀ ਓਦਾਂ। ਦੁੱਖ ਸੁੱਖ ਫੋਲ ਕੇ ਤੇ ਮੈਂ ਕੱਟਤਾ ਨੰਬਰ ਵਿੱਚੋਂ। ਤੇ ਮੈਂ ਤਾਂ ਸਗੋਂ ਕਿਹਾ ਵੀ ਸਾਬੀ ਨੂੰ ਵੀ ਤੁਸੀਂ ਹੁਣੇ ਡੈਡੀ ਨੂੰ ਲਾ ਕੇ ਪੁੱਛੋ ਵੀ ਮੈਂ ਤੁਹਾਡੇ ਨਾਲ ਗੱਲ ਕੀਤੀ ਕਿ ਨਹੀਂ, ਫੋਨ ਲਾਇਆ ਕਿ ਨਹੀਂ।
ਚਲੋ ਇਹ ਗੱਲਾਂ ਇਹ ਗੱਲਾਂ ਨਿੱਕੀਆਂ ਨਿੱਕੀਆਂ ਹੋ ਗਈਆਂ ਗੱਲਾਂ।
ਬਸ ਥੋੜਾ ਜਿਹਾ ਸ਼ੱਕ ਕਰਕੇ।
ਸ਼ੱਕ ਸੁਭਾਅ ਚੱਲਦਾ ਵਾ, ਅਗਰ ਸਾਬੀ ਦੇ ਦਿਮਾਗ 'ਚ ਕੋਈ ਗੱਲ ਬਹਿ ਗਈ ਆ ਤੇ ਤੂੰ ਉਹਨੂੰ ਸਮਝਾ, ਤੂੰ ਉਹਨੂੰ ਦੱਸ ਵੀ ਐਦਾਂ ਦੀ ਗੱਲ ਆ ਨਹੀਂ ਹੈਗੀ, ਆਹ ਗੱਲ ਐਦਾਂ ਹੈਗੀ ਆ, ਠੀਕ ਹੈ ਨਾ? ਤੇ ਬਾਕੀ ਤਾਲੀ ਇੱਕ ਹੱਥ ਨਾਲ ਨਹੀਂ ਵੱਜਦੀ, ਦੋਵਾਂ ਧਿਰਾਂ 'ਚ ਗਲਤੀ ਹੁੰਦੀ ਆ ਫੇਰ ਹੀ ਤਾਲੀ ਵੱਜਦੀ ਆ। ਮੈਂ ਤੁਹਾਨੂੰ ਸਮਝਾਉਣ ਆਇਆ ਵਾਂ, ਮੇਰਾ ਸਮਝਾਉਣ ਦਾ ਫਰਜ਼ ਬਣਦਾ, ਮੈਂ ਤੁਹਾਡੇ ਘਰ 'ਚ ਵੱਡਾ ਵਾਂ,
ਹਾਂਜੀ।
ਵੱਡੇ ਕਰਕੇ ਤਾਂ ਸਮਝਾਉਣਾ ਤੁਹਾਨੂੰ ਮੈਂ ਵੀ ਨਿੱਕੀਆਂ ਨਿੱਕੀਆਂ ਗੱਲਾਂ ਤੋਂ ਕਲੇਸ਼ ਕਰਨ ਨੂੰ ਵੱਧ ਜਾਂਦਾ ਵਾ।
ਤੇ ਵੀਰ ਜੀ ਮੈਂ ਤਾਂ ਉਦੋਂ ਹੀ ਕਿਹਾ ਸੀ ਵੀ ਡੈਡੀ ਨੂੰ ਫੋਨ ਲਾ ਕੇ ਹੁਣੇ ਹੀ ਸ਼ੱਕ ਕੱਢ ਲਓ। ਮੈਂ ਕਿਹੜਾ ਸ਼ੱਕ ਨੂੰ ਵਧਾਉਣ ਡਈ, ਪਰ ਉਹਨੇ ਮੇਰੀ ਸੁਣੀ ਨਹੀਂ, ਹੱਥ ਹੀ ਚੁੱਕਤਾ ਤੇ ਮੰਮੀ ਉਹ ਤੋਂ ਵੱਧ ਬਲਦੀ ਦੇ ਵਿੱਚ ਤੇਲ ਪਾਉਣ ਦਾ ਕੰਮ ਕਰਨ ਡਏ ਜੀ।
ਉਹ ਮੰਮੀ ਤੇ ਚਲੋ ਸਾਡੀ ਹੈ ਹੀ ਆ, ਕੋਈ ਗੱਲ ਨਹੀਂ ਆ। ਅਹ ਦੀਦੀ ਤੇਰੀ ਵੀ ਕਹਿਣ ਦੀ ਜਾਂਦੇ ਮੇਰੇ ਅੱਜ ਮੈਨੂੰ ਬਹੁਤ ਪੁੱਠਾ ਸਿੱਧਾ ਬੋਲੀ ਆ।
ਦੀ ਅਹ ਦੀਦੀ ਤੇ ਹੁਣ ਏਦਾਂ ਹੀ ਭਾਜੀ ਕਹੀ ਜਾਂਦੇ, ਮੈਂ ਚਲੋ ਮੰਨਦੀ ਆ ਕਿ ਮੈਂ ਬੋਲ ਛੜਿਆ, ਕੁਛ ਜ਼ਿਆਦਾ ਵੀ ਨਹੀਂ ਬੋਲਿਆ ਲੱਗਦੀ ਬਈ। ਹੁਣ ਮੈਂ ਕੱਲ ਵੀਰ ਜੀ ਆਪ ਸੁਣਿਆ ਮੰਮੀ ਨਾਲ ਦੀਦੀ ਨੂੰ ਗੱਲਾਂ ਕਰਦੇ, ਹੋਰ ਭੜਕਾਉਣ ਡਏ ਸੀ ਮੰਮੀ ਨੂੰ। ਫਿਰ ਤੁਸੀਂ ਦੱਸੋ ਮੈਂ ਕਿੱਥੇ ਗਲਤ ਆ?
ਪਰ ਜੋ ਮਰਜ਼ੀ ਆ, ਤੇਰੀ ਅਹ, ਵੱਡੀ ਜਠਾਣੀ ਆ, ਅਹ, ਵੱਡੀ ਜਠਾਣੀ ਜਿਹੜੀ ਘਰ ਦੇ ਵਿੱਚ ਪਰਿਵਾਰ 'ਚ ਹੋਵੇ ਉਹ ਮਾਵਾਂ ਦੇ ਥਾਂ ਤੇ ਹੁੰਦੀ ਆ। ਤੇ ਪਰ ਇਹੋ ਜਿਹੀ ਗੱਲ ਜੋ ਵੀ ਆ ਉਹਨੂੰ ਅਹ, ਸਹਿਜ ਭਾਅ ਨਾਲ ਧੀਰਜ ਨਾਲ ਗੱਲ ਕੀਤੀ ਜਾਂਦੀ, ਕੋਈ ਗਾਲੀਆਂ ਬੋਲਿਆ ਥੋੜਾ ਜਾਂਦਾ ਵੱਧ ਘੱਟ ਕੋਈ ਵੀ ਗੱਲ ਕਰਨੀ ਆਪਾਂ ਤੇ।
ਭਾਜੀ ਜਦੋਂ ਬੰਦੇ ਦਾ ਕੀ ਕਹਿੰਦੇ ਹੁੰਦੇ ਭਾਂਡਾ ਉੱਪਰ ਤੱਕ ਭਰ ਜੇ ਨਾ ਤਾਂ ਟੁੱਟਦਾ ਹੀ ਹੁੰਦਾ ਇੱਕ ਨਾ ਇੱਕ ਦਿਨ ਫਿਰ।
ਪਰ ਮੰਨਦਾ ਵਾਂ ਮੈਂ ਗੱਲ ਨੂੰ, ਪਰ ਤੁਸੀਂ ਜੇ ਐਦਾਂ ਹਾਂ ਗੱਲਾਂ ਹੁਣ ਕਰਨੀਆਂ ਸਟਾਰਟ ਕਰੋਗੇ ਤੇ ਫਿਰ ਤੁਹਾਡੇ 'ਚ ਫਿੱਕ ਪੈਣੀ ਆ, ਵਧਣੀ ਆ ਫਿੱਕ ਗਾਂਹ ਦੀ ਗਾਂਹ। ਕੋਈ ਵੀ ਬੰਦਾ ਵਾ ਉਹ ਅਗਰ ਪਰਿਵਾਰ ਦੇ ਵਿੱਚ ਕੋਈ ਇੱਕ ਬੰਦਾ ਗਲਤ ਚੱਲਦਾ ਵਾ ਤੇ ਉਹਦੇ ਨਾਲ ਥੋੜਾ ਉਹਨੂੰ ਸਮਝਾਓ, ਆਪਣੇ ਨਾਲ ਜੋੜ ਕੇ ਰੱਖਣ ਦੀ ਕੋਸ਼ਿਸ਼ ਕਰੋ, ਨਾ ਕਿ ਉਹਨੂੰ ਤੋੜ ਕੇ ਰੱਖਣ ਦੀ ਕੋਸ਼ਿਸ਼ ਕਰੋ। ਅਗਰ ਤੁਸੀਂ ਤੋੜਦਾ ਤੋੜ ਦੋਗੇ ਨਾ ਤਾਂ ਉਹਨੇ ਗਾਂਹ ਦੀ ਗਾਂਹ ਨਿਕਲ ਹੀ ਜਾਣਾ, ਟੁੱਟ ਹੀ ਜਾਣਾ ਵਾ ਤੁਹਾਡੇ ਨਾਲੋਂ, ਉਹਨੇ ਨਾਲ ਜੁੜਨਾ ਨਹੀਂ ਤੁਹਾਡੇ ਨਾਲ।
ਕੋਈ ਨੀ ਭਾਜੀ, ਚਲੋ ਮੈਂ ਦੀਦੀ ਕੋ ਸੌਰੀ
ਨਿੱਕੀਆਂ ਨਿੱਕੀਆਂ ਗੱਲਾਂ ਤੋਂ ਫਿੱਕ ਪੈਂਦਾ ਵਾ। ਤੂੰ ਅੱਜ ਉਹਨੂੰ ਦੋ ਗੱਲਾਂ ਕਰੇਂਗੀ, ਉਹਦੇ ਦਿਮਾਗ 'ਤੇ ਥੋੜੀ ਜਿਹੀ ਗੱਲ ਟੈਨਸ਼ਨ ਪਊਗੀ, ਗੁੱਸੇ 'ਚ ਆਊਗੀ, ਉਹ ਕੱਲ ਨੂੰ ਮੁੜ ਕੇ ਫਿਰ ਹੋਰ ਵੱਧ ਘੱਟ ਬੋਲੂਗੀ, ਤੂੰ ਜ਼ਿਆਦਾ ਬੋਲੇਂਗੀ, ਤੁਹਾਡੇ ਦੋਵਾਂ 'ਚ ਫਿੱਕ ਪੈ ਜਾਣਾ ਵਾ, ਫਿੱਕ ਪੈ ਗਿਆ ਤੇ ਗੱਲ ਵੱਧ ਜਾਣੀ ਹੈ।
ਚਲੋ ਕੋਈ ਨੀ ਵੀਰ ਜੀ, ਮੈਂ ਦੀਦੀ ਕੋ ਸੌਰੀ ਮੰਗ ਲੂੰਗੀ, ਕਹਿ ਦੂੰਗੀ ਉਹਨਾਂ ਨੂੰ ਮੈਂ ਸੌਰੀ, ਪਰ ਇੱਥੇ ਮੈਂ ਨਹੀਂ ਹੀ ਗਲਤ। ਹੁਣ ਤੁਹਾਡੇ ਸਾਹਮਣੇ ਸਾਬੀ ਕਿੱਦਾਂ ਮੇਰੇ ਤੇ ਹੱਥ ਚੁੱਕ ਗਏ।
ਅਗਰ ਕੋਈ ਬੰਦਾ ਕਿਸੇ ਗੱਲੋਂ ਜਾਂ ਗਲਤੀ ਹੋਵੇ ਜਾਂ ਨਾ ਗਲਤੀ ਹੋਵੇ, ਅਗਰ ਝੁਕਦਾ ਹੈ ਨਾ ਤੇ ਉਹ ਸਿਆਣਾ ਵਾ। ਘਰ ਪਰਿਵਾਰ ਬਚਾਉਣ ਦੇ ਮਾਰੇ ਬਹੁਤ ਕੁਝ ਕਰਨਾ ਪੈਂਦਾ ਆਪਾਂ ਨੂੰ। ਮੈਂ ਤੇ ਤੁਹਾਨੂੰ ਇਹੋ ਗੱਲ ਸਮਝਾਉਣਾ, ਅਗਰ ਸਾਬੀ ਵੀ ਗਲਤ ਹੈਗਾ ਤੇ ਮੈਂ ਸਾਬੀ ਦੇ ਵੀ ਕੋਈ ਨਹੀਂ ਕੰਨ ਖਿੱਚੂੰਗਾ,
ਠੀਕ ਹੈ ਜੀ।
ਸਾਬੀ ਦੇ ਵੀ ਕੰਨ ਖਿੱਚੂੰਗਾ ਥੋੜੇ ਬਹੁਤੇ, ਕੋਈ ਗੱਲ ਨਹੀਂ ਆ। ਪਰ ਤੁਸੀਂ ਥੋੜਾ ਜਿਹਾ ਆਪਣਾ ਪਰਿਵਾਰ ਦੇ ਵਿੱਚ ਜਿਹੜਾ ਵਾ ਨਾ ਉਹ ਥਪਾਕ ਬਣਾ ਕੇ ਰੱਖੋ, ਕਲੇਸ਼ ਜ਼ਿਆਦਾ ਨਾ ਪਾਓ ਪਰਿਵਾਰ ਦੇ। ਮੈਂ ਤੁਹਾਨੂੰ ਇਹੋ ਗੱਲ ਆਨਾ ਬਾਰ-ਬਾਰ ਸਾਰਿਆਂ ਨੂੰ ਮੈਂ ਸਮਝਾਉਣਾ ਇਹੋ ਗੱਲ ਆਨਾ ਵਾ ਵੀ ਕਲੇਸ਼ ਚੰਗਾ ਨਹੀਂ ਹੁੰਦਾ ਪਰਿਵਾਰ ਦੇ ਵਿੱਚ। ਜਿਹੜੀ ਗੱਲ ਕਰਨੀ ਆ ਸਹਿਜ ਭਾਅ ਨਾਲ ਧੀਰਜ ਨਾਲ ਬਹਿ ਕੇ ਕਰ ਲਿਆ ਕਰੋ। ਜੇ ਕਿਸੇ ਦੀ ਕੋਈ ਗਲਤੀ ਵੀ ਹੈਗੀ ਆ ਉਹਨੂੰ ਬਿਠਾ ਕੇ ਘੜੀ ਪੁੱਛ ਲਓ ਵੀ ਆਹ ਤੇਰੀ ਗਲਤੀ ਆ, ਇਸ ਜਗ੍ਹਾ ਤੋਂ ਐਸ ਤੈਨੂੰ ਆਨੇ ਆ, ਤੇ ਤੂੰ ਗਲਤੀ ਮੰਨ ਵੀ ਜਾਓ ਅਗਲੇ ਬੰਦੇ ਕੋਲ ਵੀ ਹਾਂ ਵੀ ਗਲਤੀ ਮੰਨ ਗਿਆ ਮੈਂ, ਆ ਮੈਂ ਗਲਤੀ ਕੀਤੀ ਆ।
ਠੀਕ ਠੀਕ ਹੈ, ਤੁਸੀਂ ਬਟ ਸਾਬੀ ਨਾਲ ਵੀ ਗੱਲ ਕਰਿਓ ਵੀਰ ਜੀ, ਉਹਨੂੰ ਵੀ ਸਮਝਾਇਓ ਕਿ ਬਿਨਾਂ ਵਜ੍ਹਾ ਹੱਥ ਚੁੱਕਦਾ ਰਹਿੰਦਾ ਮੇਰੇ ਤੇ ਉਹ ਵੀ।
ਕੋਈ ਨਹੀਂ ਆ, ਸਾਬੀ ਨੂੰ ਪੁੱਛ ਲੂੰਗਾ ਮੈਂ, ਕੋਈ ਗੱਲ ਨਹੀਂ ਆ। ਮੈਂ ਤੇ ਤੈਨੂੰ ਸਮਝਾਉਣ ਆਇਆ ਸੀ, ਤੂੰ ਮੇਰੀ ਭੈਣਾਂ ਵਰਗੀ ਆ, ਧੀਆਂ ਵਰਗੀ ਆ, ਤੇ ਇਹ ਕਰਕੇ ਤੈਨੂੰ ਮੈਂ ਸਮਝਾਇਆ, ਆਹ ਗੱਲ ਸਮਝਾਈ ਆ, ਤੇ ਇਹ ਦਿਮਾਗ 'ਚ ਬਿਠਾਈ ਆ ਆਪਣੀ ਗੱਲ।
ਠੀਕ ਹੈ ਵੀਰ ਜੀ।
ਠੀਕ ਹੈ ਨਾ? ਹਾਂ, ਜੇ ਕੋਈ ਗਲਤੀ ਹੋ ਵੀ ਜਾਂਦੀ ਆ ਤੇ ਕੋਈ ਗੱਲ ਨਹੀਂ ਆ, ਪਰ ਉਹਨੂੰ ਮੰਨ ਜਾਓ, ਮੰਨ ਕੇ ਉਹਨੂੰ ਕਹੋ ਵੀ ਮੈਂ ਸੌਰੀ ਫੀਲ ਕਰਦੀ ਆ। ਜਦੋਂ ਬੰਦਾ ਸੌਰੀ ਫੀਲ ਕਰ ਲੈਂਦਾ ਨਾ, ਉਹ ਗਲਤੀ ਦਾ ਜਿਹੜਾ ਵਾ ਅੱਧਾ ਭਾਰ ਆਪਣੇ ਦਿਮਾਗ 'ਚੋਂ ਵੀ ਘਟ ਜਾਂਦਾ ਵਾ ਤੇ ਅਗਲੇ ਬੰਦੇ ਦਾ ਵੀ ਗੁੱਸਾ ਠੰਡਾ ਹੋ ਜਾਂਦਾ ਵਾ।
ਠੀਕ ਹੈ ਵੀਰ ਜੀ।
ਹਾਂ, ਮੈਂ ਤੁਹਾਨੂੰ ਸਮਝਾਉਣੀ ਆਇਆ ਸੀ, ਇਹ ਗੱਲ ਸਮਝ ਕੇ ਰੱਖਣੀ ਆ, ਠੀਕ ਹੈ ਨਾ? ਦਿਮਾਗ 'ਚ ਪਾਉਣੀ ਆ। ਬਾਕੀ ਸਾਬੀ ਦੀ ਗੱਲ ਵਾ, ਸਾਬੀ ਨਾਲ ਕੋਈ ਨਹੀਂ ਗੱਲ ਕਰ ਲੂੰਗਾ ਜਿਹੜੀ ਮੈਂ ਕਰਨੀ ਹੋਊ ਨਾ।
ਠੀਕ। ਠੀਕ ਹੈ ਜੀ।
ਐ ਨਹੀਂ ਆਈ ਯਾਰ ਬੱਤੀ ਬੁੱਤੀ। ਮੈਂ ਤੇ ਕਹਿਣਾ ਪਰਾਂ ਚੱਲੀਏ ਘਰ ਨੂੰ, ਕੀ ਕਰਨਾ ਇੱਥੇ ਆ, ਐਵੇਂ ਸੇਕੇ ਚ ਲੋਂ ਵਾਧੂ ਦੀ ਵਗਣ ਡਈ ਆ। ਵੇਖਦਾ ਘੰਟੇ ਕੁ ਤੱਕ ਜੇ ਆਜੂ ਬੱਤੀ ਤੇ ਫੇਰ ਆਜੂਗਾ ਘੰਟੇ ਕੁ ਤੱਕ, ਉਹਨਾਂ ਚਿਰ ਜਾ ਕੇ ਲੰਮੇ ਲੰਮੇ ਪੈਨੇ ਆ, ਕੀ ਕਰਨਾ ਹੋਰ। ਮਾਰਾਂ ਤਾਲਾ ਇਹਨੂੰ।